ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਸਾਰੇ ਸੂਟ ਪਾਏ ਹੁੰਦੇ ਨੇ, ਵਰਕ ਵਾਲੇ ਵੀ ਕਰਵਾਉਂਦੇ ਆ ਜਿਹੜੇ ਤੇ ਪ੍ਰਿੰਟ ਸੂਟ ਵੀ। ਜ਼ਿਆਦਾ ਹੁਣ ਪ੍ਰਿੰਟ ਸੂਟਾਂ ਦੀ ਡਿਮਾਂਡ ਹੈ, ਕਿਉਂ ਹੁਣ ਗਰਮੀ ਆ ਗਈ ਜੀ, ਗਰਮੀ ਦੇ ਵਿੱਚ ਵਰਕ ਵਾਲੇ ਸੂਟ ਨੇ ਜਿਹੜੇ ਜ਼ਿਆਦਾ ਨਹੀਂ ਪਾਏ ਜਾਂਦੇ। ਇਸ ਕਰਕੇ ਪ੍ਰਿੰਟ ਸੂਟ ਨੇ ਜਿਹੜੇ ਕਾਟਨ ਦੇ ਵਿੱਚ, ਟੇਸਟਾ ਦੇ, ਰਾਮਟੈਕਸ ਦੀ, ਸਾਰੀ ਕਾਟਨ ਹੀ ਚੱਲ ਰਹੀ ਹੈ ਜੀ। ਕਿਵੇਂ ਮੈਂ ਕਿਸੇ ਵੀ ਬ੍ਰਾਂਡ ਦੀ ਮਰਜ਼ੀ ਲਾ ਲਓ, ਹਨਾ। ਹੁਣ ਆਪਾਂ ਨੂੰ 2-3 ਮਹੀਨੇ ਪੂਰੀ ਕਾਟਨ ਦੀ ਜ਼ਰੂਰਤ ਰਹਿਣੀ ਹੈ। ਜੁਲਾਈ ਅਗਸਤ ਤੱਕ ਆਪਾਂ ਜਿਹੜੀ ਕਾਟਨ ਹੈ ਪੂਰੀ ਪਹਿਨ ਸਕਦੇ ਹਾਂ। ਤੇ ਆਪਾਂ ਨੇ ਜੀ ਸਾਰੇ ਜਿਹੜੇ ਰਾਮਟੈਕਸ ਦੀ ਬ੍ਰਾਂਡ ਵੀ ਆਪਣੇ ਕੋਲੇ ਜੀ, ਟੇਸਟਾ ਦੀ ਹੈ, ਬਟਰ ਕਾਟਨ ਹੈ। ਜੋ ਵੀ ਤੁਹਾਨੂੰ ਫੈਬਰਿਕ ਚਾਹੀਦਾ ਤੁਸੀਂ ਲੈ ਸਕਦੇ ਹੋ। ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਉੱਥੇ ਮੈਸੇਜ ਕਰਕੇ। ਤੇ ਆਪਣੇ ਕੱਪੜੇ ਦੀ ਗਾਰੰਟੀ ਹੋਊਗੀ ਜੀ। ਜਿੰਨਾ ਭੈਣਾਂ ਕੋਲੇ ਮੇਰਾ ਪਾਰਸਲ ਪਹੁੰਚ ਗਿਆ, ਉਹਨਾਂ ਨੂੰ ਪਤਾ ਹੀ ਹੈ ਵੀ ਹਨਾ ਕਿਵੇਂ ਦਾ ਤੁਹਾਡਾ ਕੱਪੜਾ, ਕਿਵੇਂ ਦਾ ਰੇਟ ਹੈ। ਤੁਸੀਂ ਇਹ ਨਾ ਕਿਹਾ ਕਰੋ ਵੀ ਤੁਹਾਡੇ ਪ੍ਰਾਈਜ਼ ਨੇ ਜਿਹੜੇ ਜ਼ਿਆਦਾ ਨੇ। ਤੁਸੀਂ ਇੱਕ ਵਾਰ ਸਿੰਗਲ ਸੂਟ ਲੈ ਕੇ ਦੇਖੋ ਜੀ, ਤੁਹਾਡੇ ਕੋਲ ਫੈਬਰਿਕ ਪਹੁੰਚਣ ਤੇ ਤੁਹਾਨੂੰ ਪਤਾ ਲੱਗ ਜੂਗਾ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲੇ ਸਿਮਰ ਕਾਟਨ ਦੇ ਵਿੱਚ, ਰੈੱਡ ਇਹਦਾ ਕਮੀਜ਼ ਹੈ, ਆਫ ਵਾਈਟ ਦੇ ਨਾਲ ਇਹਦਾ ਕੰਬੀਨੇਸ਼ਨ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ ਜੀ, ਰੈੱਡ ਦੇ ਨਾਲ ਲਾਈਟ ਪਿਸਤਾ ਤੇ ਆਫ ਵਾਈਟ ਵਿੱਚ ਸ਼ਾਈਨਿੰਗ ਮਿਲੂਗੀ ਤੁਹਾਨੂੰ। ਸਿਮਰ ਕਾਟਨ ਇਹ ਆ ਗਈ ਜੀ। ਇਹਦੇ ਵਿੱਚ ਕਲਰ ਹੈਗੇ ਨੇ, ਜੇ ਤੁਸੀਂ ਨੇ ਲੈਣੇ ਨੇ ਤਾਂ ਤੁਸੀਂ ਪਿੱਕਾਂ ਮੰਗਵਾ ਸਕਦੇ ਹੋ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ, ਆਫ ਵਾਈਟ ਰੱਖੀ ਹੈ ਸਲਵਾਰ। ਇਹਦੇ ਆਪਾਂ ਨੇ ਜਿਵੇਂ ਦੇ ਵੀ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ ਜੀ, ਸੇਮ ਪੌਂਚੇ ਤੇ ਵਰਕ ਕਰਵਾਉਣਾ ਇਹ ਸੂਟ ਤੇ। ਜੇ ਤੁਸੀਂ ਨੇ ਬਿਨਾਂ ਵਰਕ ਤੋਂ ਲੈਣੇ ਨੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਜੇ ਵਰਕ ਕਰਵਾਉਣਾ ਤਾਂ ਤੁਸੀਂ ਉਵੇਂ ਵੀ ਲੈ ਸਕਦੇ ਹੋ। ਚਲੋ ਜੀ, ਦੇਖੋ ਬਹੁਤ ਵਧੀਆ ਸੂਟ ਨੇ ਇਹ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਆਪਣੇ ਕੋਲ ਇੱਕ ਕ੍ਰਸ਼ ਕਾਟਨ ਦੇ ਵਿੱਚ, ਸੌਰੀ ਜੀ, ਇੱਕ ਸਿਮਰ ਕਾਟਨ ਦੇ ਵਿੱਚ ਇਹ ਕਲਰ ਹੈ, ਇਹ ਤੁਹਾਨੂੰ ਮਿਲੂਗਾ ਜੀ। ਦੇਖੋ, ਇਹਦੇ ਵਿੱਚ ਇੱਕ ਇਹ ਕਲਰ ਹੈ ਇਸ ਤਰ੍ਹਾਂ ਦਾ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰਸਟ ਕਲਰ ਦੀ ਰੱਖੀ ਹੈ ਜੀ ਸਲਵਾਰ। ਉਹ ਥੋੜਾ ਜਿਹਾ ਨੀਚੇ ਵਾਲਾ ਸੂਟ ਹੈ ਹਨਾ, ਉਹਦਾ ਕਲਰ ਜ਼ਿਆਦਾ ਡਾਰਕ ਹੈ, ਤਾਂ ਕਰਕੇ ਤੁਹਾਨੂੰ ਡੱਲ ਲੱਗਦਾ। ਦੇਖੋ, ਮੈਂ ਉੱਪਰ ਧਰ ਕੇ ਦਿਖਾਉਣੀ ਆ ਤੁਹਾਨੂੰ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਰਸਟ ਕਲਰ ਦੀ ਰੱਖੀ ਹੈ ਸਲਵਾਰ। ਜੇ ਤੁਸੀਂ ਇਹ ਪ੍ਰਿੰਟ ਸੂਟ ਇਸੇ ਤਰ੍ਹਾਂ ਹੀ ਲੈਣਾ ਤਾਂ ਤੁਸੀਂ ਐਵੇਂ ਵੀ ਲੈ ਸਕਦੇ ਹੋ, ਜੇ ਤੁਸੀਂ ਨੇ ਵਰਕ ਕਰਵਾਉਣਾ ਤਾਂ ਉਵੇਂ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ ਜੀ। ਬਾਕੀ ਤੁਸੀਂ ਆਪਣੇ ਤੋਂ WhatsApp ਤੇ ਮੈਸੇਜ ਕਰਕੇ ਪਿੱਕਾਂ ਮੰਗਵਾ ਸਕਦੇ ਹੋ। ਦੇਖੋ ਜੀ, ਇਹ ਕਲਰ ਇਸ ਤਰ੍ਹਾਂ ਦਾ ਹੋ ਗਿਆ, ਰੈੱਡ ਕਲਰ ਹੈ। ਫੋਨ ਦੇ ਵਿੱਚ ਬਿਲਕੁਲ ਸਹੀ ਕਲਰ ਆ ਰਿਹਾ ਜੀ, ਇਹ ਨਹੀਂ ਹੈਗਾ ਵੀ ਕੋਈ ਫਰਕ ਹੋਊਗਾ ਕਲਰ ਦਾ। ਦੇਖੋ, ਇਹਨੂੰ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਕਰ ਸਕਦੇ ਹੋ ਜੀ, ਤੁਸੀਂ ਲਾਈਨਿੰਗ ਨਾਲ ਵੀ ਸਿਲਾਈ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਇਹਦੇ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਲਾਈਨਿੰਗ ਲਾਉਣੀ ਹੈ। ਦੇਖੋ, ਚਲੋ ਜੀ, ਅਗਲਾ ਸੂਟ ਆ ਗਿਆ ਆਪਣੇ ਕੋਲੇ ਟਿਸਟਾ ਦਾ। ਦੇਖੋ, ਇਹਦਾ ਹੈਗਾ ਜੀ ਲਵੈਂਡਰ ਜਾਮਨੀ ਪਰਪਲ ਕਲਰ ਤੇ ਕੁਛ ਮਰਜ਼ੀ ਸੋ ਬੋਲ ਲਓ ਤੁਸੀਂ, ਹਨਾ, ਜਾਮਣੀ ਵੀ ਜ਼ਿਆਦਾ ਗੂੜਾ ਹੁੰਦਾ, ਇਹ ਲਵੈਂਡਰ ਜਿਹਾ ਕਲਰ ਹੈ। ਦੇਖੋ, ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਵੀ ਤੁਹਾਨੂੰ ਟਿਸਟਾ ਕਾਟਨ ਦਾ ਸੂਟ ਮਿਲੂਗਾ ਜੀ। ਦੇਖੋ, ਇਸ ਤਰ੍ਹਾਂ ਦੀ ਆਪਾਂ ਇਹਦੇ ਨਾਲ ਰੱਖੀ ਹੈ ਸਕਿਨ ਕਲਰ ਦੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਗਰਮੀ ਦੇ ਵਿੱਚ ਪਾਉਣ ਵਾਲੇ ਲਾਈਟ weight suit ਨੇ ਜੀ, ਸਰਦਾਰੀ ਕਲਰ ਨੇ। ਦੇਖੋ, ਮੁੱਠੀ ਦੇ ਵਿੱਚ ਆਉਣ ਵਾਲੇ ਕੱਪੜੇ ਨੇ ਜੀ, ਨਾ ਇਹਦੇ ਉੱਪਰ ਬੁਰ ਆਉਣਾ, ਨਾ ਇਹਦਾ ਰੰਗ ਫੇਟ ਹੋਣਾ। ਇੱਕ ਵਾਰ ਆਪਣੇ ਪੈਸੇ ਲੱਗ ਜਾਣਗੇ ਜੀ, ਫਿਰ ਨਿਸਾ ਹੋ ਜਾਂਦੀ ਹੈ ਸੂਟ ਦੀ, ਹਨਾ। ਆਪਾਂ 1-2 ਸਾਲ ਤਾਂ ਪਾਉਣਾ ਹੀ ਹੈ, ਇੰਨੇ ਪੈਸੇ ਲਾਉਂਦੇ ਆਪਾਂ, 1-2 ਸਾਲ ਤਾਂ ਪਾਈਏ ਫੇਰ ਹੀ, ਹਨਾ, ਆਪਾਂ ਨੂੰ ਸੂਟ ਸਮਾਈ ਦਾ ਫਾਇਦਾ ਹੁੰਦਾ ਹੈਗਾ। ਦੇਖੋ ਜੀ, ਇਹ ਵੀ ਟਿਸਟਾ ਕਾਟਨ ਦਾ ਸੂਟ ਹੈ, ਸਟੈਂਪ ਲੱਗੀ ਮਿਲੂਗੀ ਜੀ ਤੁਹਾਨੂੰ, ਇਹਦੇ ਨਾਲ ਮੈਚਿੰਗ ਸੂਟ ਹੈ। ਇਹਦੇ ਵਿੱਚ ਕਲਰ ਹੈਗੇ ਨੇ ਜੀ ਆਪਣੇ ਕੋਲੇ, ਜੋ ਵੀ ਤੁਹਾਨੂੰ ਕਲਰ ਚਾਹੀਦਾ ਤੁਸੀਂ ਪਿਕਾਂ ਲੈ ਸਕਦੇ ਹੋ। ਦੇਖੋ ਜੀ, ਇੱਕ ਸੇਮ ਹੈ ਉਹਦੇ ਨਾਲ ਦੇ ਜੀ ਆਪਣੇ ਕੋਲੇ ਇਹ ਕਲਰ ਹੈ। ਦੋ ਕਲਰ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ ਜੀ। ਬਾਕੀ ਕਲਰਾਂ ਦੀਆਂ ਤੁਸੀਂ, ਮੇਰਾ ਖਿਆਲ ਦੋ ਕਲਰ ਹੋਰ ਨੇ, ਉਹਨਾਂ ਦੇ ਤੁਸੀਂ ਆਪਣੀਆਂ WhatsApp ਤੇ ਪਿੱਕਾਂ ਮੰਗਵਾ ਸਕਦੇ ਹੋ। ਇਹ ਵੀ ਉਸੇ ਉਹਦੇ ਵਿੱਚ ਹੀ ਹੈ ਫੈਬਰਿਕ 'ਚ, ਇਹਨਾਂ ਦਾ ਡਿਜ਼ਾਈਨਿੰਗ ਤੇ ਕਲਰ ਦੇ ਫਰਕ ਹੈ ਜੀ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਨਾਲ ਰੱਖੀ ਹੈ ਜੀ ਨਾਬੀ ਮਹਿਰੂਨ ਕਲਰ ਦੀ ਸਲਵਾਰ। ਇਹ ਵੀ ਟਿਸਟਾ ਕਾਟਨ ਦਾ ਸੂਟ ਹੈ। ਮੈਂ ਤੁਹਾਨੂੰ ਸਟੈਂਪ ਲੱਗੀ ਦਿਖਾਉਂਗੀ ਕੱਪੜੇ ਦੇ ਉੱਪਰ, ਇਹ ਨਹੀਂ ਹੈਗਾ ਵੀ ਆਪਾਂ ਗਲਤ ਚੀਜ਼ ਦੇਵਾਂਗੇ। ਦੇਖੋ ਜੀ, ਇਹ ਹਨਾ ਐ ਨਹੀਂ ਹੈਗਾ ਵੀ ਜੇ ਹੁਣ ਟਿਸਟਾ ਕਾਟਨ ਦਾ ਸੂਟ ਹੈ, ਲਾਈਨਿੰਗ ਵਾਲਾ ਸੂਟ ਹੈ, ਵੀ ਜਿਹੜੇ ਤੇ ਲਾਈਨਿੰਗ ਲੱਗੂਗੀ ਆਪਾਂ ਨੂੰ ਗਰਮੀ ਆਊਗੀ, ਇਹ ਉਹ ਚੀਜ਼ਾਂ ਨਹੀਂ ਆ ਗਈਆਂ ਜੀ। ਇਹ ਠੰਡੀ ਫੈਬਰਿਕ ਆ ਗਈ ਹੁਣ, ਹਨਾ। ਹੁਣ ਆਪਾਂ ਕਿੰਨੇ ਸਾਲ ਹੋ ਗਏ ਹਰ ਟਾਈਮ ਕਾਟਨ ਤੇ ਮੱਥਾ ਮਾਰੀ ਜਾਂਦੇ ਤੇ ਹਰ ਟਾਈਮ ਕਾਟਨ ਤੇ ਵੀ ਕੋਈ ਨਵੀਂ ਚੀਜ਼ ਆ ਗਈ ਹੁਣ। ਇਹ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਜੇ ਗਰਮੀ ਹੈ ਤਾਂ ਬਿਨਾਂ ਲਾਈਨਿੰਗ ਵਾਲਾ ਸੂਟ ਹੀ ਪਾ ਸਕਦੇ ਹਾਂ, ਲਾਈਨਿੰਗ ਵਾਲਾ ਗਰਮੀ ਦੇ ਵਿੱਚ ਨਹੀਂ ਪੈਣਾ। ਹਾਂ, ਰੂਟੀਨ ਦੇ ਵਿੱਚ ਘਰ ਦੇ ਵਿੱਚ ਆਪਾਂ ਨੂੰ ਕਾਟਨ ਦੇ ਸੂਟ ਚਾਹੀਦੇ ਨੇ, ਕੰਮ ਦੇ ਵਿੱਚ ਨਹੀਂ ਪੈਂਦੇ ਲਾਈਨਿੰਗ ਵਾਲੇ, ਹਨਾ। ਜਦੋਂ ਆਪਾਂ ਕਿਤੇ ਜਾਂਦੇ ਹਾਂ ਪ੍ਰੋਗਰਾਮ ਤੇ ਜਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਜੀ, ਉਦੋਂ ਆਪਾਂ ਨੂੰ ਥੋੜ੍ਹਾ ਜਿਹਾ ਵਧੀਆ ਸ਼ਾਈਨਿੰਗ ਵਾਲਾ ਸੂਟ ਹੀ ਚਾਹੀਦਾ, ਹੈ ਨਾ। ਉਹਦੇ ਨਾਲ ਲਾਈਨਿੰਗਾਂ ਵੀ ਹੁਣ ਜੀ ਫੁੱਲ ਵੈਲ ਦੀਆਂ ਆ ਗਈਆਂ ਕਾਟਨ ਦੀਆਂ, ਉਹਦੇ ਨਾਲ ਕੋਈ ਇੰਨੀ ਗਰਮੀ ਨਹੀਂ ਆਉਂਦੀ। ਤੁਸੀਂ ਇਹ ਨਾ ਸੋਚਿਆ ਕਰੋ ਵੀ ਇਹ 'ਤੇ ਲਾਈਨਿੰਗ ਲੱਗੂਗੀ, ਹਾਏ ਇਹ ਪੈਣਾ ਨਹੀਂ ਗਰਮੀ 'ਚ, ਬਿਲਕੁਲ ਨਹੀਂ ਹੈਗਾ। ਇਹ ਫੈਬਰਿਕ ਬਹੁਤ ਵਧੀਆ ਲਾਈਟ weight fabric ਹੈ, ਮੁਲਾਇਮ ਮੁਲਾਇਮ ਫੈਬਰਿਕ ਮਿਲੂਗੀ ਜੀ ਤੁਹਾਨੂੰ ਹਰੇਕ। ਇਹ ਨਹੀਂ ਹੈਗਾ ਵੀ ਆਪਾਂ ਚੁਭਣ ਵਾਲਾ ਕੱਪੜਾ ਦੇਵਾਂਗੇ ਜਾਂ ਸਖਤ ਹਾਰਡ ਕੱਪੜਾ ਦੇਵਾਂਗੇ।
ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਦੇਖੋ, ਦੋ ਕਲਰ ਇਹ 'ਚ ਮੇਰਾ ਖਿਆਲ ਹੋਰ ਨੇ, ਤੁਸੀਂ ਨੇ ਜੇ ਉਹ ਕਰਨੇ ਨੇ ਤਾਂ ਉਹ ਵੀ ਕਰ ਸਕਦੇ ਹੋ, ਨਹੀਂ ਆਹ ਦੋ ਕਲਰ ਇਸ ਟਾਈਮ ਹੈਗੇ ਨੇ ਜੀ। ਮੇਰੀ ਭੈਣਾਂ ਨੂੰ ਰਿਕਵੈਸਟ ਹੈ ਜੀ, ਤੁਸੀਂ ਜਦੋਂ ਵੀਡੀਓ ਦੇਖ ਲੈਂਦੇ ਹੋ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਤੁਸੀਂ ਜਲਦੀ ਤੋਂ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਲਿਆ ਕਰੋ। ਜਿਹੜੇ ਹੁਣ ਆਹ ਚਨੂਨ ਸਪੂਨ ਦੇ ਕੱਲ੍ਹ ਵਾਲੀ ਵੀਡੀਓ ਦੇ ਸੂਟ ਤੀ ਜੀ ਪਾਏ ਹੋਏ, ਇਹਦੇ ਕਲਰ ਇੱਕ ਦਿਨ 'ਚ ਹੀ ਖਤਮ ਹੋ ਗਏ, ਆਪਾਂ ਨੂੰ ਮਿਲ ਨਹੀਂ ਰਹੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਭੈਣਾਂ ਨੂੰ, ਜੇ ਤੁਹਾਡਾ ਮਨ ਬਣ ਗਿਆ ਹੈ ਨਾ ਵੀ ਆਪਾਂ ਨੇ ਸੂਟ ਲੈਣਾ ਹੈ, ਤਾਂ ਤੁਸੀਂ ਪਲੀਜ਼ ਜਲਦੀ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਲਿਆ ਕਰੋ। ਦੇਖੋ ਜੀ, ਇੱਕ ਇਹ ਆ ਗਿਆ ਜੀ। ਦੇਖੋ, ਇਹ ਵੀ ਬਟਰ ਕਾਟਨ ਦਾ ਸੂਟ ਹੈ। ਇਹਦੇ ਵਿੱਚ ਕਲਰ ਦੋ ਨੇ ਜੀ, ਇਹਦੇ ਵਿੱਚ ਵੀ ਦੋ ਚਾਰ ਕਲਰ ਨੇ, ਬਾਕੀ ਤੁਸੀਂ ਪਿੱਕਾਂ ਵੀ ਲੈ ਸਕਦੇ ਹੋ। ਦੇਖੋ, ਇਹਦਾ ਫਰੋਜੀ ਕਲਰ ਹੈ, ਇਹਦੇ ਨਾਲ ਇੱਕ ਕਲਰ ਹੈਗਾ ਜੀ ਆਪਣੇ ਕੋਲੇ ਸੇਮ ਇਹਦੇ ਨਾਲ ਦਾ ਬਲੈਕ ਕਲਰ। ਦੇਖੋ ਜੀ, ਇਹ ਬਟਰ ਕਾਟਨ ਦੇ ਸੂਟ ਨੇ, ਇਹ ਵੀ ਲਾਈਨਿੰਗ ਕਮੀਜ਼ ਤੇ ਲਾ ਸਕਦੇ ਹੋ ਤੁਸੀਂ। ਪੂਰੇ ਸੂਟ ਤੇ ਹੁਣ ਜਿਹੜੇ ਇਹ ਨੇ ਜੀ, ਪੂਰੇ ਸੂਟ ਤੇ ਕਿਸੇ ਤੇ ਵੀ ਲਾਉਣ ਦੀ ਲੋੜ ਨਹੀਂ, ਗੋਡਿਆਂ ਤੇ ਤੇ ਕਮੀਜ਼ ਤੇ ਲਾ ਲਓ, ਕਿਉਂ ਜਦੋਂ ਆਪਾਂ ਇੰਨੀ ਵਧੀਆ ਚੀਜ਼, ਮਹਿੰਗੀ ਚੀਜ਼ ਲੈਂਦੇ ਆ, ਫਿਰ ਆਪਾਂ ਥੋੜ੍ਹੇ ਜਿਹੇ ਪਿੱਛੇ ਸੂਟ ਨੂੰ ਖਰਾਬ ਨਾ ਕਰੀਏ। ਮੈਂ ਤੁਹਾਨੂੰ ਇਹੀ ਰਾਏ ਦੇਵਾਂਗੀ, ਕੋਈ ਚੱਕਰ ਨਹੀਂ। ਦੇਖੋ ਜੀ, ਕਾਲੇ ਸੂਟ ਦਾ ਇਹ ਪ੍ਰਿੰਟ ਹੈ, ਇਸੇ ਫੈਬਰਿਕ ਦੇ ਵਿੱਚ ਰਹੂਗਾ ਜੀ। ਤੇ ਚਾਰ ਪੰਜ ਕਲਰ ਨੇ ਇਹਦੇ ਵਿੱਚ। ਜੇ ਤੁਸੀਂ ਇਹਨਾਂ ਚੋਂ ਕੋਈ ਸੂਟ ਕਰਨਾ ਜੀ, ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਸਾਰੇ ਬ੍ਰਾਂਡ ਦੇ ਸੂਟ ਮਿਲਣਗੇ ਜੀ, ਨਿਊ ਜਿਹੀ ਚੀਜ਼ ਮਿਲੂਗੀ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਹਨਾ ਜਿਵੇਂ ਹੁਣ ਥਾਂ ਥਾਂ ਸੇਲਾਂ ਲੱਗੀਆਂ ਪਈਆਂ ਨੇ, ਉਹੀ ਸੂਟਾਂ ਦੀ ਵੀਡੀਓ ਬਣਾ ਬਣਾ ਤੁਹਾਨੂੰ ਪਾਈ ਜਾਈਏ, ਉਹ ਤਾਂ ਤੁਹਾਨੂੰ ਵੀ ਦੀਂਹਦੀਆਂ ਨੇ ਜੀ। ਤੁਸੀਂ ਇੰਨਾ ਸ਼ਿਪਿੰਗ ਚਾਰਜਸ ਭਰੋਗੇ, ਸਾਡੇ ਨਾਲ ਟੱਕਰਾਂ ਮਾਰੋਗੇ, ਉਹ ਤੁਸੀਂ ਆਪ ਖੁਦ ਆਪਦੀ ਗਾਰੰਟੀ ਨਾਲ, ਜ਼ਿੰਮੇਵਾਰੀ ਨਾਲ ਚੈੱਕ ਕਰਕੇ ਸੂਟ ਲੈ ਸਕਦੇ ਹੋ। ਆਪਾਂ ਤੁਹਾਨੂੰ ਵਧੀਆ ਚੀਜ਼ ਦੇਵਾਂਗੇ ਜੀ, ਵਧੀਆ ਨਵੀਂ ਵੈਰਾਈਟੀ ਦੇਵਾਂਗੇ ਜੀ। ਹਰ ਇੱਕ ਚੀਜ਼ ਦਾ ਡਿਜ਼ਾਈਨ ਹੈ ਜਿਹੜਾ ਉਹ ਅਲੱਗ ਹੋਊਗਾ, ਤੁਹਾਨੂੰ ਵੀ ਪਤਾ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੋ। ਤੁਹਾਨੂੰ 6-7 ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਫੇਰ ਰਿਕਵੈਸਟ ਹੈ ਜੀ, ਤੁਸੀਂ ਇਹ ਨਾ ਟੈਨਸ਼ਨ ਕਰਿਆ ਕਰੋ ਵੀ ਇਹਦਾ ਸਲਵਾਰ ਦਾ ਕੱਪੜਾ ਨਹੀਂ ਵਧੀਆ ਹੋਊਗਾ, ਇਹਦਾ ਕਮੀਜ਼ ਦਾ ਕੱਪੜਾ ਨਹੀਂ ਵਧੀਆ ਹੋਊਗਾ। ਇਹ ਚੀਜ਼ ਆਪਾਂ ਬਿਲਕੁਲ ਨਹੀਂ ਕਰਾਂਗੇ। ਤੁਹਾਨੂੰ ਪੂਰੀ ਆਪਦੀ ਜ਼ਿੰਮੇਵਾਰੀ ਨਾਲ, ਇਮਾਨਦਾਰੀ ਨਾਲ ਅਸੀਂ ਸੂਟ ਤੁਹਾਡੇ ਤੱਕ ਪਹੁੰਚਾਉਣਾ ਹੈ ਜੀ। ਬਾਕੀ ਜਦੋਂ ਤੁਹਾਡੇ ਤੱਕ ਸੂਟ ਪਹੁੰਚ ਗਿਆ, ਤੁਸੀਂ ਮੈਨੂੰ ਆਪੇ ਮੈਸੇਜ ਕਰਕੇ ਦੱਸਣਾ ਵੀ ਸਾਨੂੰ ਸੂਟ ਪਸੰਦ ਆਇਆ ਜਾਂ ਸਾਨੂੰ ਫੈਬਰਿਕ ਪਸੰਦ ਆਈ ਹੈ। ਮੈਂ ਹੁਣ ਤੁਹਾਡੇ ਤਾਂ ਮੇਰਾ ਫਰਜ਼ ਬਣਦਾ ਜੀ ਤੁਹਾਡੇ ਤੱਕ ਪਾਰਸਲ ਲਾਉਣ ਦਾ। ਉਹ ਤੋਂ ਬਾਅਦ ਤੁਸੀਂ ਇੱਕ ਵਾਰ ਮੇਰੇ ਤੋਂ ਸੂਟ ਮੰਗਾ ਲਓਗੇ, ਜੇ ਮੈਂ ਇੱਕ ਵਾਰ ਨਹੀਂ ਚੀਜ਼ ਤੁਹਾਨੂੰ ਵਧੀਆ ਦੇਵਾਂਗੀ, ਉਸ ਤੋਂ ਬਾਅਦ ਤੁਸੀਂ ਮੇਰੇ ਤੋਂ ਦੁਬਾਰਾ ਕਦੋਂ ਹਨਾ ਸੂਟ ਮੰਗਵਾਓਗੇ? ਵੀ ਇੱਕ ਵਾਰ ਜਦੋਂ ਆਪਣੇ ਨਾਲ ਖਰਾਬ ਕੱਪੜਾ ਭੇਜਤਾ, ਫਿਰ ਦੁਬਾਰਾ ਤੋਂ ਅਗਲਾ ਕੋਈ ਕੰਮ ਨਹੀਂ ਇਹ ਕਰਦਾ। ਮੈਂ ਇਹ ਕੰਮ ਨਹੀਂ ਕਰਨਾ ਜੀ, ਆਪਾਂ ਤੁਹਾਨੂੰ ਜ਼ਿੰਮੇਵਾਰੀ ਨਾਲ ਕੱਪੜਾ ਦੇਵਾਂਗੇ, ਜ਼ਿੰਮੇਵਾਰੀ ਵਾਲਾ ਆਪਣਾ ਰੇਟ ਹੋਊਗਾ ਜੀ। ਚਲੋ ਜੀ, ਲਓ ਸਕਰੀਨਸ਼ਾਟ, ਤੁਸੀਂ ਆਪਣੇ ਸੂਟ ਆ ਜਿਹੜਾ ਬੁੱਕ ਕਰੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।